ਨਾਮ ਰਾਜ ਸਿੰਘ ਹੈ, ਪਿੰਡ ਰਾਮ ਸਿੰਘ ਵਾਲੀ ਭੈਣੀ ਦਾ ਰਹਿਣ ਵਾਲਾ। ਹਾਲਾਤ ਤਾਂ ਬਹੁਤ ਹੀ ਮਾੜੇ ਨੇ, ਕਿਉਂਕਿ ਅਜੇ ਤੀਕਰ ਨਾ ਪਾਣੀ ਨਹੀਂ ਖੇਤਾਂ ਚੋਂ ਤਾਂ ਸੁੱਕ ਰਿਹਾ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਮੇਰਾ ਘਰ ਸੀ, ਇਹ ਵੀ ਡਿੱਗਿਆ ਪਿਆ, ਸਾਰਾ ਤਬਾਹ ਹੀ ਹੋ ਗਿਆ। ਫੱਟੇ ਫੁੱਟੇ ਸਭ ਲੁੜ੍ਹ ਗਏ, ਕੱਲੇ ਗਾਡਰ ਹੀ ਬਚੇ ਨੇ, ਉਹ ਵੀ ਜਿਹੜੇ ਇੱਟਾਂ ਦੇ ਥੱਲੇ ਆ ਗਏ, ਉਹ ਬਚ ਗਏ ਨੇ। ਤੇ ਬਾਕੀ ਜਿਹੜੀ ਦੀਵਾਲੀ ਦੀ ਗੱਲ ਹੈ, ਦੀਵਾਲੀ ਇਸ ਵਾਰੀ ਬਹੁਤ ਹੀ ਫਿੱਕੀ ਸਾਡੇ ਦਰਿਆ ਤੋਂ ਉਰਾਂ ਉਰਾਂ, ਕਿਉਂਕਿ ਹਾਲਾਤ ਬਹੁਤ ਮਾੜੇ ਨੇ। ਕੋਈ ਜੇਬ 'ਚ ਪੈਸਾ ਨਹੀਂ ਜਿਹੜੇ ਕੋਈ ਮਠਿਆਈ ਖਰੀਦ ਲਵਾਂ ਜਾਂ ਬੱਚਿਆਂ ਵਾਸਤੇ ਕੋਈ ਪਟਾਕੇ ਲਿਆਵਾਂਗੇ, ਨਹੀਂ, ਬਹੁਤ ਹੀ ਮਾੜੇ ਹਾਲ ਨੇ। ਤੇ ਸਰਕਾਰ ਕਹਿੰਦੀ ਸੀ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਜੇਬਾਂ ਭਰਾਂਗਾ, ਕੁਛ ਨਹੀਂ ਭਰੀਚਾ। 45 ਦਿਨ ਦਾ ਟਾਈਮ ਦਿੱਤਾ ਸੀ, ਕੁਛ ਨਹੀਂ ਅਜੇ ਤੀਕਰ ਦਾ ਕੋਈ ਕੁਛ ਨਹੀਂ ਹੋਣਾ, ਕਿਉਂਕਿ 45 ਤੋਂ ਉੱਤੇ ਦਿਨ ਹੋ ਗਏ। ਜੇ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ, ਸਾਰਾ ਕੁਝ ਕਰ ਸਕਦੀ, ਕਰੇ ਤਾਂ, ਜੇ ਗੌਰ ਕਰਨ ਤਾਂ ਇਲਾਕੇ ਇਸ ਬਾਰਡਰ ਪੱਟੀ ਦੀ, ਬਾਕੀ ਗੌਰ ਨਹੀਂ ਹੋ ਰਹੀ। ਸਾਡੇ 12-13 ਪਿੰਡ ਨੇ, ਸਭ ਦੀ ਦੀਵਾਲੀ ਫਿੱਕੀ ਹੈ। ਪਿੰਡ ਰਾਮ ਸਿੰਘ ਵਾਲੀ, ਚੰਗੜ ਬੈਣੀ, ਰੇਤਾ ਬੈਣੀ, ਗੁਲਾਬਾ, ਸੱਦਾ ਸਿੰਘ ਢਾਣੀ, 1 ਨੰਬਰ ਗੱਟੀ, ਇੱਧਰ ਆ ਗਿਆ ਮਹਾਤਮ ਨਗਰ, ਤੇਜਰ ਵੇਲਾ, ਦੋਨਾ ਨਾਨਕਾ, ਇਹ ਸਾਰੇ ਪਿੰਡਾਂ 'ਚ, ਕਿਉਂਕਿ ਸਾਰਿਆਂ ਦੀ ਫਸਲਾਂ ਹੀ ਡੁੱਬ ਗਈਆਂ। ਮਾਰ ਸ਼ਮਸ਼ੇਰਾ ਉੱਪਰ ਆ ਗਿਆ, ਉਹਨਾਂ ਦੇ ਵੀ ਇੱਧਰ ਗੁੱਦੜ ਬੈਣੀ, ਗੁਰਕਾ, ਉਹਨਾਂ 15-20 ਪਿੰਡ, 25 ਬਣਦੇ ਨੇ ਇੱਧਰ ਨਾਲ ਨਾਲ। ਪੰਜਾਬ ਚ ਹੋਰ ਵੀ ਆ ਕਾਫੀ ਹੈਗੇ ਨੇ। ਬਾਕੀ ਜਿੰਨੇ ਬਾਰਡਰ ਦੇ ਲੋਕ ਇੱਧਰ ਦਰਿਆ ਤੇ ਵਸਦੇ ਆ, ਸਾਰਿਆਂ ਦੀ ਹੀ ਫਿੱਕੀ ਦੀਵਾਲੀ ਲੰਘੀ। 5 ਕਿੱਲੇ ਸੀ ਝੋਨਾ, ਸਾਰਾ ਨੁਕਸਾਨ ਆ ਗਿਆ, ਕਿਉਂਕਿ 10-10 ਫੁੱਟ ਖੱਡੇ ਹੀ ਮੇਰੇ ਤਾਂ ਜ਼ਮੀਨ 'ਚ ਪੈ ਗਏ। 23 ਦਾ ਕਰਜ਼ਾ ਹਾਲੇ ਦੇਣਾ, 23 'ਚ ਖੱਡੇ ਪੈ ਗਏ ਸੀ ਉਹ ਪੂਰੇ, 2-2.5, 2-3 ਲੱਖ ਲਾਇਆ ਸੀ ਘਰੋਂ ਵਿਆਜ ਤੇ ਚੱਕ ਤੇ। ਮੈਂ ਕਿਹਾ ਚੱਲ ਪੂਰਾ ਹੋ ਜਾਵਾਂਗਾ ਇਸ ਵਾਰੀ, ਇਹ ਨਹੀਂ ਪਤਾ ਖੱਡੇ ਇਸ ਵਾਰੀ ਫਿਰ ਮਾਰ ਗਿਆ। ਤੇ ਇਸ ਵਾਰੀ ਫਿਰ ਕੋਈ 2-3 ਲੱਖ ਲੱਗ ਜਾਣਾ ਮੇਰਾ, ਉਹ ਵੀ ਕੋਈ ਵਿਆਜ ਤੇ ਚੱਕਾਂਗਾ। ਪਹਿਲੀ ਗੱਲ ਜ਼ਮੀਨ ਮੈਨੂੰ ਤਾਂ ਕਨਾਲ ਵੇਚਣੀ ਪੈਣੀ ਹੈ, ਪਹਿਲੀ ਜ਼ਮੀਨ ਲਵੇ ਤੇ ਵੀ ਕੌਣ ਦਰਿਆ
ਜਿਸ ਤਰ੍ਹਾਂ ਜਿਵੇਂ ਸਮਾਜ ਸੇਵੀ ਲੋਕ ਕੁਝ ਕਹਿੰਦੇ ਆ ਵੀ ਅਸੀਂ ਕਰ ਰਹੇ ਹਾਂ ਮਦਦ, ਜਾਂ ਡੀਜ਼ਲ ਦੇ ਰਹੇ ਨੇ ਜਾਂ ਪਾਣੀ ਕਢਾਉਣ ਦੀ ਗੱਲ ਕਰ ਰਹੇ ਨੇ, ਉਹ ਕੋਈ ਤੁਹਾਡੇ ਕੋਲ ਆਇਆ ਕੋਈ ਮਦਦ ਵਾਸਤੇ?
ਨਹੀਂ ਆਇਆ, ਇੱਥੇ ਨਹੀਂ ਕੋਈ ਆਇਆ। ਅੱਗੇ ਹੀ ਜਾਂਦੇ ਨੇ ਜਿੰਨੇ ਹੀ ਅੱਗੇ ਸਾਰੇ, ਡੀਜ਼ਲ ਵੀ ਚੰਗੜ ਬੈਣੀ ਮਿਲ ਗਿਆ, ਸਾਡੇ ਪਿੰਡ ਨਹੀਂ ਮਿਲਿਆ, ਕਿਉਂਕਿ ਲੰਘ ਤੇ ਆ ਇੱਕੋ ਹੀ ਰਸਤਾ, ਇੱਥੋਂ ਵੇਖ ਤੇ ਹੀ ਜਾਂਦੇ ਨੇ। ਉਹ ਖਰੇ ਸੋਚਦੇ ਨੇ ਖਰੇ ਨਾ ਆਪਦੇ ਆਪ ਹੀ ਡਿੱਗ ਗਿਆ। ਤਾਂ ਅਸੀਂ ਇਹ ਬੇਨਤੀ ਕਰਨੇ ਆ, ਕਿਉਂਕਿ ਗਰੀਬ ਬੰਦੇ ਆ, ਸਾਡਾ ਜ਼ਮੀਨ ਹੀ ਬਣਾ ਕੇ ਦਿੱਤੀ ਜਾਵੇ। ਸਾਡੇ ਤਾਂ ਹੁਣ ਕਿਉਂਕਿ ਕੁਛ ਨਹੀਂ ਪੱਲੇ ਰਹਿ ਗਿਆ, ਬੱਚਿਆਂ ਨੂੰ ਪਾਲਣਾ ਹੀ ਬਹੁਤ ਔਖਾ ਹੋਇਆ ਪਿਆ, ਜ਼ਮੀਨ ਦੀ ਗੱਲ ਕਿਤੇ ਰਹਿ ਗਈ, ਬਹੁਤ ਹੀ ਮੁਸ਼ਕਲ ਹੋਈ ਪਈ ਸਾਨੂੰ ਤਾਂ।